ਜੀ
ਬੇਅਦਬੀ ਮਸਲੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਅਸੈਂਬਲੀ ਦੇ ਵਿੱਚ ਬਿੱਲ ਲਿਆਂਦਾ ਗਿਆ।
ਜੀ
ਇਸ ਬਿੱਲ ਨੂੰ ਪਾਸ ਕਰਨ ਦੀਆਂ ਕੋਸ਼ਿਸ਼ਾਂ ਸੀਗੀਆਂ ਜਾਂ ਨਹੀਂ ਸੀਗੀਆਂ? ਇਸ ਬਿੱਲ ਨੂੰ ਵਾਪਸ ਪਾਰਲੀਮੈਂਟਰੀ ਕਮੇਟੀ ਤੱਕ, ਅਸੈਂਬਲੀ ਦੀ ਕਮੇਟੀ ਤੱਕ ਭੇਜ ਦਿੱਤਾ ਗਿਆ, ਜਿਸ ਦੇ ਉੱਤੇ ਵਿਚਾਰ ਕਰੇਗੀ, ਇੱਕ ਸੌ ਅੱਸੀ ਦਿਨਾਂ ਦੇ ਵਿੱਚ ਫੈਸਲਾ ਲਵੇਗੀ।
ਹੂੰ ਜੀ
ਇਹ ਸਰਕਾਰ ਦਾ ਕਿਹੋ ਜਿਹਾ ਮੂਵ ਲੱਗਦਾ?
ਕਿਉਂਕਿ ਇਸ ਦੇ ਵਿੱਚ ਜਿਹੜੀ ਸ਼ਬਦਾਵਲੀ ਹੈ ਨਾ, ਉੱਥੇ ਲਿਖਿਆ ਕਿ ਰਿਲੀਜੀਅਸ ਸਕ੍ਰਿਪਚਰਸ, ਤੇ ਉਹ ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਵਿੰਗ ਗੁਰੂ ਦਾ ਦਰਜਾ ਜਿਹੜਾ ਹੈ ਉਹ ਦਰਜ ਹੈਗਾ ਏ, ਉਹ ਪ੍ਰਾਪਤ ਹੈਗਾ ਏ। ਤੁਸੀਂ ਬਾਕੀ ਦੇ ਠੀਕ ਹੈ ਧਾਰਮਿਕ ਗ੍ਰੰਥ ਜਿੰਨੇ ਵੀ ਉਹ ਆਪਾਂ ਕਹਿ ਸਕਦੇ ਹਾਂ ਕਿ ਸਾਰਿਆਂ ਦਾ ਸਤਿਕਾਰ ਹੈਗਾ ਏ, ਬਟ ਦੋ ਜੋ ਦਰਜਾ ਗੁਰੂ ਸਾਹਿਬਾਨ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦਿੱਤਾ ਹੈ, ਜਿਸ ਤਰੀਕੇ ਦੀ ਆਪਾਂ ਚਬਰ ਤਖਤ ਦੇ ਮਾਲਕ ਕਹਿੰਦੇ ਹੈਗੇ ਆ, ਗੁਰਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ, ਉਹ ਬਾਕੀ ਦੇ ਗ੍ਰੰਥਾਂ ਨੂੰ ਉਹ ਦਰਜਾ ਨਹੀਂ ਹੈ, ਤੇ ਆਪਾਂ ਮੁਨਕਰ ਨਹੀਂ ਹੋ ਸਕਦੇ।
ਜੀ
ਤੇ ਉਹ ਕਹਿੰਦੇ ਕਿ ਇਹਦੇ ਬਾਰੇ ਵੀ ਜਿਹੜਾ ਹੈ ਸੋਚਣ ਵਿਚਾਰਨ ਦੀ ਲੋੜ ਹੈਗੀ ਹੈ। ਹੁਣ ਜਿਹੜਾ ਇਹ ਬੇਅਦਬੀ ਵਾਲਾ ਇਹ ਵਾਲਾ ਮਸਲਾ ਹੈ ਜਾਂ ਜਿੰਨੇ ਵੀ ਪੁਰਾਣੇ ਮਸਲੇ ਹੈਗੇ ਨੇ, ਉਹ ਇਸ ਕਾਨੂੰਨ ਦੇ ਅਧੀਨ ਨਹੀਂ ਆਉਣੇ, ਕਿਉਂਕਿ ਕਾਨੂੰਨ ਤੇ ਜਦੋਂ ਲਾਗੂ ਹੋਏਗਾ, ਜਿਸ ਡੇਟ ਨੂੰ ਲਾਗੂ ਹੋਏਗਾ, ਛੇ ਮਹੀਨੇ ਬਾਅਦ ਇਹ ਆਏਗਾ, ਇਸ ਤੋਂ ਬਾਅਦ ਜਿਹੜਾ ਹੈ ਫਿਰ ਅਗਲੇ ਬੰਨੇ ਜੇ ਆਪਾਂ ਕਹਿ ਸਕਦੇ ਹਾਂ ਕਿ ਸੈਂਟਰ ਦੇ ਵਿੱਚ ਜਾਂਦਾ ਹੈਗਾ ਤੇ ਸਰਕਾਰ ਜਿਹੜੀ ਹੈ ਲੋਕ ਸਭਾ ਦੇ ਵਿੱਚ ਇਹਨੂੰ ਕਿਵੇਂ ਲੈਂਦੀ ਹੈ ਜਾਂ ਇਸ ਨੂੰ ਪਾਸ ਕਰਦੀ ਹੈ ਜਾਂ ਕਿਸ ਤਰੀਕੇ ਦੇ ਨਾਲ, ਉਹ ਅਜੇ ਭਵਿੱਖ ਦੇ ਵਿੱਚ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਸਜ਼ਾਵਾਂ ਹੋਣਗੀਆਂ, ਜਿਹੜੇ ਪੁਰਾਣੇ ਟਰਾਇਲ ਬਾਕੀ ਨੇ ਉਹਨਾਂ ਦੇ ਉੱਤੇ ਕੀ ਸਰਕਾਰ ਨੇ ਕੰਮ ਕੀਤਾ ਹੈਗਾ, ਉਹ ਜਿਹੜੇ ਕੁਝ ਸਵਾਲ ਜਿਹੜੇ ਸਰਫੇਸ ਹੋ ਰਹੇ ਹੈਗੇ ਨੇ।
ਜੀ
ਜੀ
ਬੇਅਦਬੀ ਮਸਲੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਅਸੈਂਬਲੀ ਦੇ ਵਿੱਚ ਬਿੱਲ ਲਿਆਂਦਾ ਗਿਆ।
ਜੀ
ਇਸ ਬਿੱਲ ਨੂੰ ਪਾਸ ਕਰਨ ਦੀਆਂ ਕੋਸ਼ਿਸ਼ਾਂ ਸੀਗੀਆਂ ਜਾਂ ਨਹੀਂ ਸੀਗੀਆਂ? ਇਸ ਬਿੱਲ ਨੂੰ ਵਾਪਸ ਪਾਰਲੀਮੈਂਟਰੀ ਕਮੇਟੀ ਤੱਕ, ਅਸੈਂਬਲੀ ਦੀ ਕਮੇਟੀ ਤੱਕ ਭੇਜ ਦਿੱਤਾ ਗਿਆ, ਜਿਸ ਦੇ ਉੱਤੇ ਵਿਚਾਰ ਕਰੇਗੀ, ਇੱਕ ਸੌ ਅੱਸੀ ਦਿਨਾਂ ਦੇ ਵਿੱਚ ਫੈਸਲਾ ਲਵੇਗੀ।
ਹੂੰ ਜੀ
ਇਹ ਸਰਕਾਰ ਦਾ ਕਿਹੋ ਜਿਹਾ ਮੂਵ ਲੱਗਦਾ ਪਿਆ?
ਆ ਬਿਲਕੁਲ, ਹੁਣ ਇਹ ਤੇ ਆਪਾਂ ਕਹਿ ਸਕਦੇ ਹਾਂ ਕਿ ਪਹਿਲਾਂ ਤੇ ਚਲੋ ਬਿੱਲ ਲਿਆਂਦਾ ਹੈਗਾ, ਉਹਦਾ ਅਸੀਂ ਵੀ ਜਿਹੜਾ ਹੈ ਸਵਾਗਤ ਕਰਦੇ ਹਾਂ, ਪਰ ਇਸ ਦੇ ਵਿੱਚ ਬਹੁਤ ਸਾਰੇ ਜਿਹੜੇ ਸਵਾਲ ਨੇ। ਇਹਦਾ ਨਾਮ ਜਿਹੜਾ ਰੱਖਿਆ ਗਿਆ ਕਿ ਪੰਜਾਬ ਧਾਰਮਿਕ ਗ੍ਰੰਥ ਵਿਰੁੱਧ ਅਪਰਾਧ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ, ਇਹ ਸਿਲੈਕਟ ਕਮੇਟੀ ਦੇ ਕੋਲ ਭੇਜਿਆ ਗਿਆ ਹੈ। ਇਸ ਦੇ ਵਿੱਚ ਜੇ ਪਾਸ ਕਰਾਉਣਾ ਚਾਹੁੰਦੇ, ਮਸਲਾ ਇਹ ਨਹੀਂ ਹੈ ਕਿ ਪਾਸ ਹੋਵੇ, ਮਸਲਾ ਇਹ ਕਿ ਸਾਰਿਆਂ ਦੀ ਇੱਕ ਤਰੀਕੇ ਦੀ ਐਕਸੈਪਟੈਂਸ ਹੋਵੇ। ਪਾਸ ਤੇ ਕੋਈ ਵੀ ਬਿੱਲ ਜੇ ਮੌਜੂਦਾ ਸਮੇਂ 'ਚ ਲੈ ਕੇ ਆਏਗੀ, ਵਿਧਾਨ ਸਭਾ 'ਚੋਂ ਲੈ ਕੇ ਆਏਗੀ ਸਰਕਾਰ, ਤੇ ਉਹਨਾਂ ਕੋਲ ਆਪਣੇ ਜਿਹੜੇ ਚੁਰਾਨਵੇਂ ਐਮ ਐਲ ਏ ਹੈਗੇ ਨੇ, ਉਹ ਤੇ ਪਾਸ ਤੇ ਹੋ ਹੀ ਜਾਵੇਗਾ। ਮਸਲਾ ਉਹ ਨਹੀਂ ਹੈ, ਮਸਲਾ ਇਹ ਹੈਗਾ ਕਿ ਇਸ ਤੋਂ ਪਹਿਲਾਂ ਵੀ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਸਰਕਾਰ ਵੇਲੇ ਵੀ ਇੱਕ ਤਰੀਕੇ ਦਾ ਜਿਹੜਾ ਬਿੱਲ ਲਿਆਂਦਾ ਗਿਆ ਸੀ, ਜਿਸ ਦੇ ਵਿੱਚ ਮੇਰੇ ਖਿਆਲ ਮੌਤ ਦੀ ਸਜ਼ਾ ਦਾ ਪ੍ਰਾਵਧਾਨ ਸੀਗਾ। ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਇਸ ਤਰੀਕੇ ਦਾ ਇੱਕ ਬਿੱਲ ਜਿਹੜਾ ਹੈ ਲਿਆਂਦਾ ਗਿਆ ਸੀਗਾ। ਹੁੰਦਾ ਕੀ ਹੈ ਕਿ ਇੱਧਰੋਂ ਵਿਧਾਨ ਸਭਾ ਚੋਂ ਬਿੱਲ ਪਾਸ ਕਰਕੇ ਉਹ ਅਗਲੇ ਬੰਨੇ ਜਿਹੜੇ ਭੇਜ ਦਿੱਤੇ ਜਾਂਦੇ ਨੇ ਗਵਰਨਰ ਕੋਲ, ਤੇ ਗਵਰਨਰ ਤੋਂ ਬਾਅਦ ਫਿਰ ਜਿਹੜੇ ਅੱਗੇ ਜਾਣੇ ਹੁੰਦੇ ਨੇ, ਤੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਇੱਕ ਇਹ ਜਿਹੜੇ ਆ ਸੈਂਟਰ ਦੀ ਸਰਕਾਰ ਨੇ ਮੇਨ ਜਿਹੜਾ ਇਹਨਾਂ ਤੇ ਮੋਹਰ ਲਾਉਣੀ ਹੁੰਦੀ ਹੈ ਜਾਂ ਪਾਸ ਕਰਨੇ ਹੁੰਦੇ ਨੇ, ਤੇ ਉਹ ਜਿਹੜਾ ਸੈਂਟਰ ਵੱਲੋਂ ਪਹਿਲਾਂ ਪਾਸ ਨਹੀਂ ਕੀਤੇ ਗਏ।
ਹੁਣ ਜਿਹੜਾ ਹੈਗਾ ਕਿ ਜਿੱਦਾਂ ਛੇ ਮਹੀਨੇ ਦਾ ਸਮਾਂ ਦਿੱਤਾ ਹੈ, ਹੁਣ ਇਸ ਨੂੰ ਜਿਹੜੀ ਕਿਤੇ ਨਾ ਕਿਤੇ ਅਸ਼ੰਕੇ ਜਿਹੜੇ ਜ਼ਾਹਰ ਕੀਤੇ ਜਾ ਰਹੇ ਨੇ ਕਿ ਕਿਤੇ ਇਸ ਤਰ੍ਹਾਂ ਦਾ ਤਾਂ ਨਹੀਂ ਹੈ ਕਿ ਛੇ ਮਹੀਨੇ ਬਾਅਦ ਇਲੈਕਸ਼ਨ ਦਾ ਬਿਗਲ ਵੀ ਵੱਜ ਜਾਣਾ ਹੈ, ਕਿ ਇਲੈਕਸ਼ਨ ਜਿਹੜੇ ਨੇ ਉਹ ਹੋਣ ਵਾਲੇ ਹੋਣੇ ਨੇ, ਤਕਰੀਬਨ ਇੱਕ ਸਾਲ ਰਹਿ ਗਿਆ ਹੋਣਾ ਹੈ, ਲਾਸਟ ਵਾਲਾ ਜਿਹੜਾ ਸਰਕਾਰ ਦਾ ਸਾਲ ਹੁੰਦਾ ਹੈ ਉਹ ਇਲੈਕਸ਼ਨ ਮੋਡ ਦੇ ਵਿੱਚ ਹੁੰਦਾ ਹੈ।
ਜੀ ਬਿਲਕੁਲ।
ਫਿਰ ਇਹ ਤਾਂ ਨਹੀਂ ਕਿ ਰਾਜਨੀਤੀ ਜਿਹੜੀ ਹੈ ਫਿਰ ਇਸ ਤੇ ਕੀਤੀ ਜਾਏਗੀ ਕਿ ਇਸ ਤਰੀਕੇ ਦਾ ਜਿੱਦਾਂ ਪੋਸਟਰ ਲਾ ਕੇ ਜਾਂ ਆਪਾਂ ਦੇਖਿਆ ਕਿ ਹੁੰਦਾ ਹੈ, ਕਹਿਣਾ ਵੀ ਸ਼ੁਰੂ ਕਰ ਦਿੱਤਾ ਇਹਨਾਂ ਦੇ ਬਕਾਇਦਾ ਜਿਹੜੇ ਹੁਣ ਅਕਾਲੀ ਦਲ ਦੇ ਮੈਂਬਰ ਸਨ ਉਹ ਸ਼ਾਇਦ ਤਰਨਤਾਰਨ ਤੋਂ ਕੈਂਡੀਡੇਟ ਹੋਣਗੇ, ਇੱਧਰਲੇ ਬੰਨੇ ਜਿਹੜੇ ਆਏ ਹੈਗੇ ਨੇ, ਉਹਨਾਂ ਨੇ ਕਿਹਾ ਜੀ ਆਮ ਆਦਮੀ ਪਾਰਟੀ ਨੇ ਤੇ ਬਿੱਲ ਲੈ ਆਂਦਾ ਜੀ, ਮਤਲਬ ਕੀ ਇਸ ਦੇ ਨਾਲ ਬੇਅਦਬੀਆਂ ਰੁਕ ਗਈਆਂ?
ਜੀ।
ਕੀ ਫਿਰ ਸਰਕਾਰ ਤੇ ਬਾਈਬਲ ਜਾਂ ਬਰਗਾੜੀ ਨੂੰ ਲੈ ਕੇ ਜਿਹੜੇ ਸਵਾਲ ਸੀ ਉਹ ਫਿਰ ਉਹਨਾਂ ਦੇ ਸਵਾਲ ਜਿਹੜੇ ਕਰਨੇ ਬੰਦ ਕਰ ਦਿੱਤੇ ਜਾਣ? ਮਤਲਬ ਬਿੱਲ ਆਉਣ ਦੇ ਨਾਲ ਇਕੱਲਾ ਨਹੀਂ ਹੋਏਗਾ। ਤਿੰਨ ਸਾਲ ਦੀ ਸਜ਼ਾ ਜੇ ਮੈਂ ਤੁਹਾਨੂੰ ਪੁੱਛਾਂ ਤੇ ਕਿੰਨਿਆਂ ਨੂੰ ਹੋਈ ਹੈਗੀ ਹੈ?
ਜੀ।
ਬਹੁਤ ਘੱਟ ਕੇਸਿਸ ਹੋਣਗੇ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦਾ ਹੋਇਆ ਹੈ। ਤੇ ਭਾਈ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ, ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਅੱਜ ਮੁੱਦਾ ਜਿਹੜਾ ਹੈ ਚੁੱਕਿਆ ਗਿਆ ਪ੍ਰੈਸ ਕਾਨਫਰੰਸ ਕਰਕੇ। ਉਹਨਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਾਕੀ, ਕਿਉਂਕਿ ਇਸ ਦੇ ਵਿੱਚ ਜਿਹੜੀ ਸ਼ਬਦਾਵਲੀ ਹੈ ਨਾ ਉੱਥੇ ਲਿਖਿਆ ਕਿ ਰਿਲੀਜੀਅਸ ਸਕ੍ਰਿਪਚਰਸ, ਤੇ ਉਹ ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਵਿੰਗ ਗੁਰੂ ਦਾ ਦਰਜਾ ਜਿਹੜਾ ਹੈ ਉਹ ਦਰਜ ਹੈਗਾ ਏ, ਉਹ ਪ੍ਰਾਪਤ ਹੈਗਾ ਏ। ਤੁਸੀਂ ਬਾਕੀ ਦੇ ਠੀਕ ਹੈ ਧਾਰਮਿਕ ਗ੍ਰੰਥ ਜਿੰਨੇ ਵੀ ਉਹ ਆਪਾਂ ਕਹਿ ਸਕਦੇ ਹਾਂ ਕਿ ਸਾਰਿਆਂ ਦਾ ਸਤਿਕਾਰ ਹੈਗਾ ਏ, ਬਟ ਦੋ ਜੋ ਦਰਜਾ ਗੁਰੂ ਸਾਹਿਬਾਨ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦਿੱਤਾ ਹੈ, ਜਿਸ ਤਰੀਕੇ ਦੀ ਆਪਾਂ ਚਬਰ ਤਖਤ ਦੇ ਮਾਲਕ ਕਹਿੰਦੇ ਹੈਗੇ ਆ, ਗੁਰਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ, ਉਹ ਬਾਕੀ ਦੇ ਗ੍ਰੰਥਾਂ ਨੂੰ ਉਹ ਦਰਜਾ ਨਹੀਂ ਹੈ, ਤੇ ਆਪਾਂ ਮੁਨਕਰ ਨਹੀਂ ਹੋ ਸਕਦੇ।
ਜੀ
ਤੇ ਉਹ ਕਹਿੰਦੇ ਕਿ ਇਹਦੇ ਬਾਰੇ ਵੀ ਜਿਹੜਾ ਹੈ ਸੋਚਣ ਵਿਚਾਰਨ ਦੀ ਲੋੜ ਹੈਗੀ ਹੈ।
ਜੀ
ਦੂਜੇ ਬੰਨੇ ਸਰਦਾਰ ਪ੍ਰਗਟ ਸਿੰਘ ਹੋਣਾ ਨੇ ਕਿਹਾ ਕਿ ਸੌਦਾ ਸਾਧ ਦੇ ਸਮਾਂਗ ਤੋਂ ਲੈ ਕੇ ਤੇ ਉਸ ਤੋਂ ਬਾਅਦ ਜੋ ਕੁਝ ਬਹਿਬਲ ਤੇ ਬਰਗਾੜੀ ਦੇ ਵਿੱਚ ਹੋਇਆ, ਦੋ ਹਜ਼ਾਰ ਬਾਈ ਤੱਕ ਕਹਿੰਦੇ ਕਿ ਸਰਕਾਰ ਨੇ, ਇਸੇ ਹੀ ਸਰਕਾਰ ਨੇ ਕਿਹਾ ਸੀ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਸਾਡੇ ਕੋਲ ਜਿਹੜੀ ਇਨਵੈਸਟੀਗੇਸ਼ਨ ਕੀਤੀ ਹੋਈ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਅਫਸਰ ਹੈਗੇ ਨੇ ਤੇ ਅਸੀਂ ਜਿਹੜਾ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ।
ਜੀ।
ਤੇ ਹੁਣ ਵੀ ਜਿਹੜਾ ਹੈ ਤਕਰੀਬਨ ਸਾਢੇ ਤਿੰਨ ਸਾਲ ਦਾ ਸਮਾਂ ਹੋ ਚੁੱਕਾ ਹੈ ਤੇ ਅਜੇ ਤੱਕ ਕੋਈ ਇਸ ਤਰ੍ਹਾਂ ਦਾ ਪ੍ਰਾਵਧਾਨ, ਕੋਈ ਇਸ ਤਰ੍ਹਾਂ ਦੀ ਸਜ਼ਾ, ਕੋਈ ਇਸ ਤਰ੍ਹਾਂ ਦੇ ਕੇਸ ਸਾਹਮਣੇ ਨਹੀਂ ਆ ਰਹੇ।
ਨਹੀਂ ਹੋਈ
ਹੁਣ ਜਿਹੜਾ ਇਹ ਬੇਅਦਬੀ ਵਾਲਾ ਇਹ ਵਾਲਾ ਮਸਲਾ ਹੈ ਜਾਂ ਜਿੰਨੇ ਵੀ ਪੁਰਾਣੇ ਮਸਲੇ ਹੈਗੇ ਨੇ ਉਹ ਇਸ ਕਾਨੂੰਨ ਦੇ ਅਧੀਨ ਨਹੀਂ ਆਉਣੇ, ਕਿਉਂਕਿ ਕਾਨੂੰਨ ਤੇ ਜਦੋਂ ਲਾਗੂ ਹੋਏਗਾ, ਜਿਸ ਡੇਟ ਨੂੰ ਲਾਗੂ ਹੋਏਗਾ, ਛੇ ਮਹੀਨੇ ਬਾਅਦ ਇਹ ਆਏਗਾ, ਇਸ ਤੋਂ ਬਾਅਦ ਜਿਹੜਾ ਹੈ ਫਿਰ ਅਗਲੇ ਬੰਨੇ ਜੇ ਆਪਾਂ ਕਹਿ ਸਕਦੇ ਹਾਂ ਕਿ ਸੈਂਟਰ ਦੇ ਵਿੱਚ ਜਾਂਦਾ ਹੈਗਾ ਤੇ ਸਰਕਾਰ ਜਿਹੜੀ ਹੈ ਲੋਕ ਸਭਾ ਦੇ ਵਿੱਚ ਇਹਨੂੰ ਕਿਵੇਂ ਲੈਂਦੀ ਹੈ ਜਾਂ ਇਸ ਨੂੰ ਪਾਸ ਕਰਦੀ ਹੈ ਜਾਂ ਕਿਸ ਤਰੀਕੇ ਦੇ ਨਾਲ, ਉਹ ਅਜੇ ਭਵਿੱਖ ਦੇ ਵਿੱਚ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਸਜ਼ਾਵਾਂ ਹੋਣਗੀਆਂ, ਜਿਹੜੇ ਪੁਰਾਣੇ ਟਰਾਇਲ ਬਾਕੀ ਨੇ ਉਹਨਾਂ ਦੇ ਉੱਤੇ ਕੀ ਸਰਕਾਰ ਨੇ ਕੰਮ ਕੀਤਾ ਹੈਗਾ, ਉਹ ਜਿਹੜੇ ਕੁਝ ਸਵਾਲ ਜਿਹੜੇ ਸਰਫੇਸ ਹੋ ਰਹੇ ਹੈਗੇ ਨੇ।
ਜੀ,
ਜੇ ਤਾਂ ਇਹਨੂੰ ਐਜ਼ ਏ ਰਾਜਨੀਤਿਕ ਮੁੱਦਾ ਬਣਾ ਕੇ ਹਾਂਜੀ ਅਸੀਂ ਤੇ ਆਹ ਕਰਤਾ ਤੇ ਫਿਰ ਜਿਹੜਾ ਹੈ ਉਸ ਨੂੰ ਜਿਹੜਾ ਵਰਤਣਾ ਹੈ ਫਿਰ ਕਿਤੇ ਨਾ ਕਿਤੇ ਗਲਤ ਹੋਵੇਗਾ।
ਕਰਤਾ,
ਪਰ ਜੇ ਉਹਨਾਂ ਦੀ ਮਨਸ਼ਾ ਇਮਾਨਦਾਰ ਹੈ ਤੇ ਮੇਰੇ ਖਿਆਲ ਨਾਲ ਇਹਦਾ ਹਰੇਕ ਸਿੱਖ ਦੇ ਵੱਲੋਂ ਜਿਹੜਾ ਹੈ welcome ਜਿਹੜਾ ਹੈ ਇਸ ਦਾ ਕੀਤਾ ਜਾਵੇਗਾ। ਬਾਕੀ ਦੇਖਦੇ ਹਾਂ ਇਸ ਦੇ ਵਿੱਚ ਕੀ ਕੁਝ ਹੁੰਦਾ ਹੈ, ਕੀ ਕੀ ਕੋਈ ਇਸ ਦੇ ਵਿੱਚ, ਕਿਉਂਕਿ ਅਜੇ ਤਾਂ ਪੂਰਾ ਸਾਹਮਣੇ ਵੀ ਨਹੀਂ ਨਾ ਆਇਆ ਹੈਗਾ ਕਿ ਕਹਿੰਦੇ ਕਿ ਇੱਕ ਡੀਐਸਪੀ ਲੈਵਲ ਦਾ ਜਿਹੜਾ ਹੋਏਗਾ ਆਫੀਸਰ ਹੋਏਗਾ, ਉਹਦੇ ਅਧੀਨ ਤਿੰਨ ਚਾਰ ਮਹੀਨੇ ਦੇ ਵਿੱਚ ਜਿਹੜੀ ਹੈ ਇਸ ਦੇ ਵਿੱਚ ਇਨਵੈਸਟੀਗੇਸ਼ਨ ਹੋਏਗੀ।
ਜੀ
ਹੁਣ ਇੱਧਰ ਤੇ ਆਈਜੀ ਲੈਵਲ ਦੇ ਉੱਤੇ ਵੀ ਇਨਵੈਸਟੀਗੇਸ਼ਨਾਂ ਹੋ ਗਈਆਂ, ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਉਸੇ ਲੈਵਲ ਤੋਂ ਹੀ ਸਨ ਤੇ ਉਹਦੇ 'ਚ ਸਜ਼ਾਵਾਂ ਨਹੀਂ ਹੋਈਆਂ, ਤੇ ਫਿਰ ਕੀ ਇਸ ਦੇ ਵਿੱਚ ਸਜ਼ਾਵਾਂ ਕਿੰਨੀਆਂ ਹੋਣਗੀਆਂ?
ਨਹੀਂ ਹੋ ਰਹੀ। ਹੂੰ
ਫਿਰ ਉਹ ਮੰਦਬੁੱਧੀ ਵਾਲਾ ਜਿਹੜਾ ਕਰ ਦਿੰਦੇ ਆ ਕਿ ਜੀ ਬੰਦੇ ਦਾ ਦਿਮਾਗ ਖਰਾਬ ਸੀ, ਉਹ ਬਹੁਤ ਸਾਰਾ ਕੁਝ ਜਿਹੜਾ ਹੈ। ਫਿਰ ਜੇ ਆਪਾਂ ਇਸੇ ਦੋ ਹਜ਼ਾਰ ਪੰਦਰਾਂ ਵਾਲੀ ਗੱਲ ਕਰੀਏ ਤੇ ਫਿਰ ਉਹ ਜਾ ਕੇ ਜੁੜਦਾ ਸੀ ਮੌੜ ਮੰਡੀ ਬੰਬ ਬਲਾਸਟ ਦੇ ਨਾਲ, ਉਹਦੇ ਬਾਰੇ ਵੀ ਕੋਈ ਕਿੰਨੀ, ਕਿਉਂਕਿ ਜਿਹੜਾ ਕੰਮ ਤੁਸੀਂ ਕਰ ਸਕਦੇ ਸੀ, ਕੀ ਸੌਦਾ ਸਾਹਿਬ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਦੀ ਪੁੱਛਗਿੱਛ ਕੀਤੀ ਗਈ?
ਬਿਲਕੁਲ।
ਇਹ ਸਵਾਲ ਤੇ ਸਰਕਾਰ ਨੂੰ ਹੁਣੇ ਹੀ ਨੇ, ਕਿਉਂਕਿ ਸਰਕਾਰ ਹੁਣ ਸਾਢੇ ਤਿੰਨ ਸਾਲ ਪੁਰਾਣੀ ਜਿਹੜੀ ਹੈ ਹੋ ਚੁੱਕੀ ਹੈ ਤੇ ਅਜੇ ਡੇਢ ਸਾਲ ਬਾਕੀ ਹੈ। ਬੇਅਦਬੀ ਦੇ ਮਸਲੇ ਤੇ ਪਹਿਲਾਂ ਵੀ ਜੇ ਆਪਾਂ ਕਹੀਏ ਕਿ ਜਿਹੜੀ ਬਾਦਲ ਸਰਕਾਰ ਹੈਗੀ ਹੈ ਦੋ ਹਜ਼ਾਰ ਸਤਾਰਾਂ ਚ ਜਾਂਦੀ ਹੈ, ਕੈਪਟਨ ਅਮਰਿੰਦਰ ਸਿੰਘ ਨੇ ਬਕਾਇਦਾ ਗੁਟਕਾ ਸਾਹਿਬ ਫੜ ਕੇ ਜੋ ਕੁਝ ਕਿਹਾ ਉਹਦੇ ਬਾਰੇ ਵੀ ਆਪਾਂ ਨੂੰ ਪਤਾ ਹੈ, ਤੇ ਹੁਣ ਵਾਲੀ ਸਰਕਾਰ ਦੇ ਵੀ ਸਾਢੇ ਤਿੰਨ ਸਾਲ ਹੋ ਚੁੱਕੇ ਨੇ। ਕੀ ਦੁਬਾਰਾ ਫਿਰ ਜਦੋਂ ਹੋਏਗਾ ਤੇ ਫਿਰ ਇਹ ਮੁੱਦਾ ਉਹੀ ਹੈ ਕਿ ਇਲੈਕਸ਼ਨ ਦਾ ਮੁੱਦਾ ਬਣਾ ਕੇ ਪੇਸ਼ ਕੀਤਾ ਜਾਏਗਾ ਕਿ ਸਾਨੂੰ ਤੁਸੀਂ ਵੋਟਾਂ ਦੇ ਦਿਓ? ਇਹ ਇੱਕ ਆਸ਼ੰਕਾ ਜਿਹੜੀ ਇਹਦੇ ਵਿੱਚ ਥੋੜੀ ਬਹੁਤੀ ਹੈਗੀ ਹੈ।
ਜਿੰਨੀ ਇਸ ਦੇ ਵਿੱਚ ਆਸ਼ੰਕਾ ਹੈਗੀ ਹੈ, ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਵੱਲੋਂ ਜੋ ਸਿਲੈਕਟ ਕਮੇਟੀ ਬਣਾ ਕੇ ਰਿਪੋਰਟ ਉਹਨਾਂ ਨੂੰ ਇਹ ਤਮਾਮ ਮਸਲਾ ਦੇ ਦਿੱਤਾ ਗਿਆ ਕਿ ਤੁਸੀਂ ਇੱਕ ਵਾਰ ਵਿਚਾਰੋ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਹ ਲਾਅ ਲੈ ਕੇ ਆਉਣਾ ਚਾਹੀਦਾ ਹੈ। ਲਾਅ ਬਣ ਵੀ ਜਾਂਦਾ ਹੈ, ਅਸੈਂਬਲੀ ਦੇ ਵਿੱਚੋਂ ਪਾਸ ਵੀ ਹੋ ਜਾਂਦਾ ਹੈ, ਤਾਂ ਵੀ ਗਵਰਨਰ ਦੇ ਹਸਤਾਖਰ ਚਾਹੀਦੇ ਨੇ।
ਜੀ ਬਿਲਕੁਲ,
ਉਹ ਇੱਕ ਪੋਲੀਟੀਕਲੀ ਜੰਗ ਵੱਖਰੀ ਹੋਣੀ ਹੈ ਕਿ ਗਵਰਨਰ ਤੋਂ ਕਿਵੇਂ ਹਸਤਾਖਰ ਕਰਵਾਉਣੇ ਨੇ। ਅਸੀਂ ਇੱਥੇ ਦੱਸ ਦਈਏ ਪੂਰੇ ਮਸਲੇ ਦੇ ਉੱਤੇ ਸੁਖਰਾਜ ਸਿੰਘ ਨੇ ਵੀ ਆਪਣਾ ਬਿਆਨ ਦਿੱਤਾ ਹੈ। ਅਲੱਗ ਤੋਂ ਜਿਹੜਾ ਇੱਕ ਸਿੰਘ ਸਾਡਾ ਟਾਵਰ ਦੇ ਉੱਤੇ ਚੜ੍ਹ ਕੇ ਬੈਠਾ ਹੋਇਆ, ਉਹਦੇ ਵੱਲੋਂ ਵੀ ਵੱਖਰੇ ਤਰੀਕੇ ਨਾਲ ਰੋਸਾ ਆਪਣਾ ਜ਼ਾਹਿਰ ਕੀਤਾ ਗਿਆ।
ਟਾਵਰ ਤੇ ਬੈਠਾ ਜੀ। ਹੂੰ
ਤਮਾਮ ਜੋ ਪਰਿਵਾਰ ਸਾਲ ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀਆਂ ਦੇ ਮਸਲੇ ਦੇ ਉੱਤੇ ਇਸ ਵਿਸ਼ੇ ਦੇ ਉੱਤੇ ਗੱਲ ਕਰਦੇ ਆ ਰਹੇ ਨੇ, ਉਹਨਾਂ ਨੇ ਵੀ ਨਾਮੋਸ਼ੀ ਆਪਣੀ ਜ਼ਾਹਿਰ ਕੀਤੀ ਹੈ ਕਿ ਮੌਜੂਦਾ ਇਸ ਸਰਕਾਰ ਨੇ ਚੌਵੀ ਘੰਟਿਆਂ ਦੀ ਜੋ ਗੱਲ ਕੀਤੀ ਸੀ ਉਸ ਦੇ ਉੱਤੇ ਸਰਕਾਰ ਪੂਰੀ ਤਾਂ ਉਤਰੀ ਨਹੀਂ। ਚੌਵੀ ਘੰਟੇ ਮੰਗੇ ਸੀ ਤਾਂ ਸਾਢੇ ਤਿੰਨ ਸਾਲ ਲਗਾ ਦਿੱਤੇ, ਇੱਕ ਸੌ ਅੱਸੀ ਦਿਨ ਮੰਗ ਰਹੇ ਨੇ, ਤਦ ਕਿੰਨਾ ਸਮਾਂ ਲੈਣਗੇ? ਹੁਣ ਇਹ ਤਮਾਮ ਸਵਾਲ ਆਮ ਲੋਕਾਂ ਦੇ ਵੱਲੋਂ ਪੁੱਛੇ ਜਾ ਰਹੇ ਨੇ। ਅੱਗੇ ਵਧਾਂਗੇ, ਗੱਲ ਕਰਾਂਗੇ ਸਾਕਾ ਨਕੋਦਰ ਦੇ ਮਸਲੇ ਦੇ ਉੱਤੇ।
ਜੀ
ਇਸ ਵਿਸ਼ੇ ਨੂੰ ਲੈ ਕੇ ਇੱਕ ਕਮੇਟੀ ਬਣਾ ਦਿੱਤੀ ਗਈ ਹੈ।
ਜੀ
ਇਨਸਾਫ ਦੀ ਗੱਲ ਅੱਜ ਤੋਂ ਤਿੰਨ ਦਹਾਕਿਆਂ ਪਹਿਲਾਂ ਵੀ ਹੋ ਰਹੀ ਸੀ, ਅੱਜ ਵੀ ਹੋ ਰਹੀ ਹੈ। ਇਹ ਕਮੇਟੀ ਕੀ ਕੁਝ ਕਰੇਗੀ?
ਚਾਰ ਦਹਾਕੇ ਹੋ ਜਾਣੇ ਅਗਲੇ ਸਾਲ ਜੇ ਆਪਾਂ ਕਹੀਏ ਕਿ ਉਨਤਾਲੀ ਸਾਲ ਸਾਕਾ ਨਕੋਦਰ ਨੂੰ ਜਿਹੜੇ ਹੋਏ ਨੇ।
ਜੀ
ਦੋ ਫਰਵਰੀ ਉੱਨੀ ਸੌ ਛਿਆਸੀ ਨੂੰ ਅਕਾਲੀ ਦਲ ਦੀ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਹੁੰਦੀ ਹੈ ਤੇ ਨਕੋਦਰ ਦੇ ਗੁਰੂ ਅਰਜਨ ਦੇਵ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਹੈ ਪੰਜ ਸਰੂਪਾਂ ਨੂੰ ਜਿਹੜੀ ਹੈ ਅੱਗ ਲੱਗ ਜਾਂਦੀ ਹੈਗੀ ਹੈ।
ਅੱਗ ਕਿਸੇ ਨਾ ਕਿਸੇ ਤਰੀਕੇ ਨਾਲ ਸਾਜ਼ਿਸ਼ੀ ਜਿਹੜੀ ਹੈ ਉਹ ਲੱਗਦੀ ਹੈਗੀ, ਇਸ ਤਰ੍ਹਾਂ ਦਾ ਲੱਗਦਾ ਹੈ। ਤੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਿੰਘ ਜਿਹੜੇ ਨੇ ਬਕਾਇਦਾ ਪ੍ਰੋਟੈਸਟ ਕਰਦੇ ਨੇ ਕਿ ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰੇ, ਜਾਂਚ ਕਰੇ। ਤੇ ਜੋ ਕੁਝ ਬਹਿਬਲ ਕਲਾਂ ਹੋਇਆ, ਜੋ ਕੁਝ ਕੋਟਕਪੂਰੇ ਹੋਇਆ, ਜਿਸ ਤਰੀਕੇ ਦਾ ਆਪਾਂ ਦੇਖਿਆ ਕਿ ਉਹੀ ਸੇਮ ਸਥਿਤੀ ਹੈ ਕਿ ਗੁਰੂ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਸਿੰਘ ਪ੍ਰੋਟੈਸਟ ਕਰ ਰਹੇ ਨੇ, ਅਕਾਲੀ ਦਲ ਦੀ ਸਰਕਾਰ ਹੈ, ਇੱਧਰ ਵੀ ਅਕਾਲੀ ਦਲ ਦੀ ਸਰਕਾਰ ਹੈ, ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਚਾਰ ਸਿੰਘ ਸ਼ਹੀਦ ਹੋ ਜਾਂਦੇ ਨੇ।
ਜੀ।
ਫਿਰ ਜਦੋਂ ਸਰਕਾਰ ਦੇ ਉੱਤੇ ਪ੍ਰੈਸ਼ਰ ਪੈਂਦਾ ਹੈ ਤੇ ਰਿਪੋਰਟ ਜਿਹੜੀ ਹੈ ਇੱਕ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਜਿਹੜਾ ਉਹ ਬਣਾਇਆ ਜਾਂਦਾ ਹੈ, ਉਹ ਪੂਰੀ ਇਨਵੈਸਟੀਗੇਸ਼ਨ ਕਰਦੇ ਨੇ। ਤੁਸੀਂ ਦੇਖੋ ਨਾ ਕਿ ਹੁਣ ਵਾਲੇ ਕਾਨੂੰਨ ਚੋਂ ਕਹਿ ਰਹੇ ਨੇ ਕਿ ਡੀਐਸਪੀ ਲੈਵਲ ਤੇ ਹੋਵੇ, ਇੱਥੇ ਤੇ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਦੀ ਜਿਹੜੀ ਹੈ ਤੁਸੀਂ ਕਹਿ ਰਹੇ ਹੋ ਨਾ ਕਿ ਜਿਹੜਾ ਹੁਣ ਬਣਾਈ ਗਈ ਹੈ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਬਣਾਈ ਪਤਾ ਕਿਸ ਕਰਕੇ ਗਈ ਹੈ? ਉਹ ਰਿਪੋਰਟ ਹੀ ਗਾਇਬ ਕਰ ਦਿੱਤੀ ਜਾਂਦੀ ਹੈ।
ਹੂੰ
ਕਮੇਟੀ ਜਾ ਕੇ ਜੇ ਇਨਵੈਸਟੀਗੇਸ਼ਨ ਨਹੀਂ ਕਰੇਗੀ, ਕਮੇਟੀ ਦਾ ਕੰਮ ਇਹ ਹੈ ਕਿ ਉਹ ਜਸਟਿਸ ਗੁਰਨਾਮ ਸਿੰਘ ਦੀ ਰਿਪੋਰਟ ਨੂੰ ਲੱਭੇਗੀ। ਮਤਲਬ ਤੁਸੀਂ ਇਹ ਦੇਖੋ ਕਿ ਸਰਕਾਰਾਂ ਦਾ ਕੰਮਕਾਜ ਚੱਲਦਾ ਕਿਸ ਤਰ੍ਹਾਂ ਹੈਗਾ ਹੈ ਕਿ ਪੂਰੀ ਦੀ ਪੂਰੀ ਰਿਪੋਰਟ ਹੀ ਪਤਾ ਹੀ ਨਹੀਂ ਕਿੱਥੇ ਗਾਇਬ ਹੋ ਗਈ, ਤੇ ਉਹ ਹੁਣ ਉਨਤਾਲੀ ਸਾਲ ਬਾਅਦ ਉਹ ਰਿਪੋਰਟ ਲੱਭਣ ਦੇ ਲਈ ਇੱਕ ਕਮੇਟੀ ਬਣਾਈ ਗਈ ਹੈ, ਫਿਰ ਉਸ ਤੋਂ ਬਾਅਦ ਜਿਹੜਾ ਹੈ ਕੇਸ ਅੱਗੇ ਚੱਲੇਗਾ। ਇਹ ਨਹੀਂ ਹੈ ਕਿ ਪਹਿਲੀ ਵਾਰ ਮਸਲਾ ਜਿਹੜਾ ਉੱਠਿਆ ਹੈਗਾ, ਇਸ ਤੋਂ ਪਹਿਲਾਂ ਵੀ ਜਿਹੜਾ ਮਸਲਾ ਸਮੇਂ-ਸਮੇਂ ਤੇ ਪਰਿਵਾਰ ਵੱਲੋਂ ਵੀ, ਚਾਹੇ ਉਹਨਾਂ ਦੇ ਬਾਹਰਲੇ ਦੇਸ਼ਾਂ 'ਚ ਪਰਿਵਾਰ ਦੇ ਮੈਂਬਰ ਬੈਠੇ ਹੋਣ, ਉਹਨਾਂ ਦੇ ਭਰਾ ਜਾਂ ਹੋਰ ਰਿਸ਼ਤੇਦਾਰ, ਉਹ ਵੀ ਜਿਹੜੇ ਸਮੇਂ-ਸਮੇਂ ਤੇ ਇਹ ਮੁੱਦਾ ਚੁੱਕਦੇ ਰਹਿੰਦੇ ਨੇ, ਪਰ ਇਸ ਮੁੱਦੇ ਤੇ ਅਜੇ ਤੱਕ ਸਰਕਾਰਾਂ ਵੱਲੋਂ ਕੋਈ ਗੱਲਬਾਤ ਨਹੀਂ ਹੋਈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਬਕਾਇਦਾ ਸਪੀਕਰ ਦੇ ਅੱਗੇ ਇਹ ਮੁੱਦਾ ਰੱਖਿਆ ਔਰ ਉਹਨਾਂ ਨੇ ਜਿਹੜਾ ਹੈ ਜਸਟਿਸ ਗੁਰਨਾਮ ਸਿੰਘ ਦੀ ਰਿਪੋਰਟ ਜਿਹੜੀ ਹੈ ਲੱਭਣ ਦੇ ਲਈ ਕਮੇਟੀ ਬਣਾਈ ਹੈ। ਉਮੀਦ ਕਰਦੇ ਹਾਂ ਕਿ ਕਮੇਟੀ ਜ਼ਰੂਰ ਲੱਭ ਲਈ, ਕਮੇਟੀ ਜਿਹੜੀ ਹੈ ਇਸ ਰਿਪੋਰਟ ਨੂੰ ਜ਼ਰੂਰ ਲੱਭੇਗੀ ਔਰ ਉਹਦੇ ਜਿਹੜੇ ਅੰਸ਼ ਹੈਗੇ ਨੇ ਉਹ ਬਾਹਰ ਲੈ ਕੇ ਆਏਗੀ ਕਿ ਕਿੱਥੋਂ ਹੁਕਮ ਆਏ, ਕਿਹੜੀ ਪੁਲਿਸ ਨੇ ਹੁਕਮ ਦਿੱਤੇ ਕਿ ਸ਼ਾਂਤਮਈ ਬੈਠੇ ਜਿਹੜੇ ਸਿੰਘ ਹੈਗੇ ਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਜਾਣ, ਕਿਉਂ ਉਸੇ ਹੀ ਤਰਜ਼ ਤੇ। ਤੁਸੀਂ ਇਹ ਦੇਖੋ ਨਾ ਕਿ ਜੇ ਮੰਨ ਲਓ ਕਿ ਉੱਨੀ ਸੌ ਛਿਆਸੀ ਦੇ ਵਿੱਚ ਹੋਇਆ ਸੀ, ਜੇ ਉਦੋਂ ਹੀ ਜਿੰਨਾ ਪੁਲਿਸ ਵਾਲਿਆਂ ਨੇ ਗਲਤ ਕੰਮ ਕੀਤਾ ਸੀ ਜਾਂ ਜਿਹੜੇ ਅਧਿਕਾਰੀਆਂ ਨੇ, ਜਿਹੜਾ ਵੀ ਬੰਦਾ ਇਸ ਦੇ ਵਿੱਚ ਇਨਵੋਲਵ ਸੀ ਉਸ ਨੂੰ ਸਜ਼ਾ ਦਿੱਤੀ ਹੁੰਦੀ ਤੇ ਕੀ ਫਿਰ ਬਰਗਾੜੀ ਹੁੰਦਾ?
ਜੀ।
ਕਦੀ ਵੀ ਨਹੀਂ ਹੁੰਦਾ।
ਬਿਲਕੁਲ।
ਜੇ ਜੇ ਉਹਨਾਂ ਨੂੰ ਉਦੋਂ ਹੀ ਸਜ਼ਾ ਦਿੱਤੀ ਹੁੰਦੀ ਫਿਰ ਅਗਲਿਆਂ ਨੂੰ ਇੱਕ ਮਿਸਾਲ ਬਣ ਜਾਂਦੀ ਨਾ। ਹੁਣ ਵੀ ਕਾਫੀ ਸਾਰੇ ਕੇਸਿਸ ਸੀਬੀਆਈ ਵਾਲੇ ਜਿਹੜੇ ਹੈਗੇ ਆ ਉੱਨੀ ਸੌ ਬਾਨਵੇਂ ਦੇ ਪੁਲਿਸ ਮੁਕਾਬਲੇ ਵਾਲੇ ਆਪਾਂ ਦੇਖਿਆ ਉਹਨਾਂ ਨੂੰ ਸਜ਼ਾ ਹੋ ਰਹੀ ਹੈ ਤੇ ਉਹ ਜਦੋਂ ਦਾੜੀਆਂ ਚਿੱਟੀਆਂ ਹੋ ਗਈਆਂ, ਬਜ਼ੁਰਗ ਹੋ ਚੁੱਕੇ ਨੇ ਲੋਕ, ਉਹਨਾਂ ਦੇ ਚਿਹਰੇ ਉਤਰੇ ਹੁੰਦੇ ਨੇ। ਪਰ ਤੁਸੀਂ ਇਹੀ ਦੇਖੋ ਕਿ ਜੇ ਉਹ ਟਾਈਮ ਤੇ ਹੁੰਦਾ, ਜੇ ਉਹ ਟਾਈਮ ਬਾਉਂਡ ਕਰਕੇ ਹੁੰਦਾ ਤੇ ਫਿਰ ਜਿਹੜੀ ਹੈ ਅਗਲੇ ਬੰਨੇ ਉਹਨਾਂ ਦੀ ਵੀ ਹਿਮਾਕਤ ਜਿਹੜੀ ਨਾ ਬਣਦੀ ਕਿ ਉਹ ਇਸ ਤਰ੍ਹਾਂ ਦੇ ਜਿਹੜੇ ਪੁਲਿਸ ਮੁਕਾਬਲੇ ਵਗੈਰਾ ਕਰਨ।
ਓਬਵੀਅਸਲੀ ਸਰਕਾਰ ਨੇ ਇਹ ਕਾਰਜ ਟਾਈਮ ਬਾਉਂਡ ਜੇਕਰ ਨਹੀਂ ਕੀਤੇ, ਉਸ ਦੇ ਵਿੱਚ ਕੁਝ ਨਾ ਕੁਝ ਉਹਨਾਂ ਵੇਲਿਆਂ ਦੇ ਵਿੱਚ ਵੀ ਸਰਕਾਰ ਦੀ ਆਪਣੀ ਕੋਈ ਨਾ ਕੋਈ ਸਾਜ਼ਿਸ਼ ਰਹੀ ਹੋਏਗੀ, ਆਪਣੇ ਲਈ ਫਾਇਦਾ ਖੱਟਣ ਦੀਆਂ ਕੋਸ਼ਿਸ਼ਾਂ ਰਹੀਆਂ ਹੋਣਗੀਆਂ। ਟਾਈਮ ਬਾਉਂਡ ਸਰਕਾਰ ਅੱਜ ਵੀ ਕਿਸੇ ਕਾਰਜ ਨੂੰ ਨਹੀਂ ਕਰਦੀ ਤਾਂ ਵੀ ਅਸੀਂ ਸਮਝ ਸਕਦੇ ਹਾਂ ਉਹਦੇ ਪਿੱਛੇ ਕਾਰਨ ਕੀ ਰਹੇ ਹੋਣਗੇ। ਜੇਕਰ ਨਵੀਂ ਕਮੇਟੀ ਤਿਆਰ ਕੀਤੀ ਗਈ ਹੈ ਤੇ ਨਵੀਂ ਕਮੇਟੀ ਦਾ ਕੰਮ ਹੀ ਪਿਛਲੀ ਕਮੇਟੀ ਦੀ ਰਿਪੋਰਟ ਲੱਭਣਾ ਹੈ, ਤਾਂ ਤੁਸੀਂ ਸੰਗਤ ਜੀ ਆਪ ਅੰਦਾਜ਼ਾ ਲਾ ਸਕਦੇ ਹੋ ਕਿੰਨੀ ਵੈਲਿਊਏਬਲ ਇਹ ਕਮੇਟੀ ਹੋਏਗੀ ਤੇ ਇਸ ਕੀ ਅਸੀਂ ਇਸ ਕਮੇਟੀ ਤੋਂ ਇਨਸਾਫ ਦੀ ਉਮੀਦ ਰੱਖ ਵੀ ਸਕਦੇ ਹਾਂ ਜਾਂ ਨਹੀਂ।
ਜੀ ਜੀ।